ਬਹੁਤ ਅਫਸੋਸ ਦੀ ਗੱਲ ਹੈ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਥ ਤੇ ਉਹਨਾਂ ਦੇ ਬੇਟੇ ਦੇ ਕੁੱਟਮਾਰ ਮਸਲੇ ਦੇ ਵਿੱਚ 3 ਮਹੀਨੇ, 4 ਮਹੀਨੇ ਹੋ ਗਏ ਆ, ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਨਸਾਫ ਦੀ ਉਹ ਗੁਹਾਰ ਲਗਾ ਰਹੇ ਨੇ। ਇਹਦੇ ਤੋਂ ਮੰਦਭਾਗੀ ਗੱਲ ਇੱਕ ਚੁਣੀ ਹੋਈ ਸਰਕਾਰ, ਲੋਕਾਂ ਦੀ ਸਰਕਾਰ ਵਾਸਤੇ ਨਹੀਂ ਹੋ ਸਕਦੀ। ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ ਕਿ ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ? ਮੇਰਾ ਮੰਨਣਾ ਵਾ ਕਿ ਇਹਦੇ ਲਈ ਕਈ ਸੰਸਥਾਵਾਂ ਜ਼ਿੰਮੇਵਾਰ ਨੇ। ਸਭ ਤੋਂ ਪਹਿਲਾਂ ਤੇ ਆਬਵੀਅਸਲੀ ਇਹਦੀ ਜਿਹੜੀ ਜ਼ਿੰਮੇਵਾਰੀ ਆ, ਉਹ ਪੰਜਾਬ ਸਰਕਾਰ ਦੀ ਬਣਦੀ ਆ। ਪੰਜਾਬ ਸਰਕਾਰ, ਪੰਜਾਬ ਦੇ ਵਿੱਚ ਇਹ ਵਾਕਿਆ ਹੋਇਆ, ਚੁਣੀ ਹੋਈ ਲੋਕਾਂ ਦੀ ਸਰਕਾਰ ਆ। ਇਹ ਗੱਲ ਮੁੱਖ ਮੰਤਰੀ ਤੱਕ ਵੀ ਪਹੁੰਚੀ, ਮੁੱਖ ਮੰਤਰੀ ਗ੍ਰਹਿ ਮੰਤਰੀ ਵੀ ਨੇ ਪੰਜਾਬ ਦੇ, ਫਿਰ ਵੀ ਪਰਿਵਾਰ ਨੂੰ ਨਹੀਂ ਲੱਗਾ ਕਿ ਉਹਨਾਂ ਨੂੰ ਇਨਸਾਫ ਮਿਲਿਆ ਵਾ। ਪਰਿਵਾਰ ਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਕੰਪਰੋਮਾਈਜ਼ ਕਰੋ। ਠੀਕ ਹੈ, ਪੁਲਿਸ ਅਫਸਰਾਂ ਨੇ ਬਹੁਤ ਚੰਗਾ ਕੰਮ ਕੀਤਾ ਹੋਊ ਇਸ ਤੋਂ ਪਹਿਲਾਂ, ਲੇਕਿਨ ਇਸ ਘਟਨਾ ਦੇ ਵਿੱਚ ਬੜਾ ਕਲੀਅਰ ਆ ਕਿ ਪੁਲਿਸ ਅਫਸਰ ਜਿਹੜੇ ਨੇ, ਉਹ ਦੇ ਐਕਸੀਡਡ there brief. ਜੋ ਉਹਨਾਂ ਨੇ ਕੀਤਾ ਉਹ ਨਹੀਂ ਕਰ ਸਕਦੇ ਸਨ ਇੱਕ ਕਿਸੇ ਇਨਸਾਨ ਨੂੰ ਵੀ, ਔਰ ਇਸ ਕੇਸ ਦੇ ਵਿੱਚ ਇੱਕ ਫੌਜੀ ਅਫਸਰ ਨੂੰ, ਜੋ ਸਰਵਿੰਗ ਅਫਸਰ ਆ, ਉਹਨੂੰ ਉਹਦੀ ਕੁੱਟਮਾਰ ਕਰਨਾ, ਉਹਦੇ ਨਾਲ ਬਦਤਮੀਜ਼ੀ ਕਰਨਾ, ਬਿਲਕੁਲ ਇਹਨੂੰ ਟੋਲਰੇਟ ਕੋਈ ਵੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਸੀ। ਸਰਕਾਰ ਨੇ ਇਹਦੇ ਤੇ ਵਿਸ਼ੀ ਵਾਸ਼ੀ ਐਟੀਟਿਊਡ ਅਡਾਪਟ ਕੀਤਾ, ਇਹਦੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ, ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ, ਔਰ ਉਹਦੇ ਲਈ ਮੇਰੇ ਖਿਆਲ ਭਗਵੰਤ ਮਾਨ ਸਰਕਾਰ ਦੇ ਉੱਪਰ ਇਹ ਸਿੱਧਾ ਹੀ ਜ਼ਿੰਮੇਵਾਰੀ ਬਣਦੀ ਆ। ਪੰਜਾਬ ਪੁਲਿਸ ਨੂੰ ਛੱਡ ਦਿਓ, ਸਰਕਾਰ ਦੀ ਜ਼ਿੰਮੇਵਾਰੀ ਬਹੁਤ ਵੱਡੇ ਹੱਦ ਤੱਕ ਬਣਦੀ ਆ। ਪੰਜਾਬ ਪੁਲਿਸ ਤੇ ਆਪਣੇ ਅਧਿਕਾਰੀਆਂ ਨੂੰ ਕਵਰ ਅਪ ਕਰਦੀ ਹੀ ਹੈ, ਔਰ ਮੈਂ ਹੈਰਾਨ ਹਾਂ ਕਿ ਉਹ ਅਧਿਕਾਰੀ ਜਿਹੜੇ ਨੇ, ਅੱਜ ਵੀ ਉੱਚ ਅਧਿਕਾਰੀ ਜਿਨ੍ਹਾਂ ਨੇ ਕਵਰ ਅਪ ਕੀਤਾ, ਉਹਨਾਂ ਨੂੰ ਪ੍ਰਮੋਸ਼ਨਸ ਮਿਲੀਆਂ ਵਾ, ਦੂਜੇ ਥਾਂ ਪੋਸਟਿੰਗਸ ਮਿਲੀਆਂ ਵਾ। ਉਹਨਾਂ ਦੇ ਉੱਤੇ ਉਹਨਾਂ ਨੂੰ ਫੌਰਨ ਕਟਹਿਰੇ 'ਚ ਖੜਾ ਕਰਕੇ ਉਹਨਾਂ ਦੀ ਕੁਐਸਚਨਿੰਗ ਹੋਣੀ ਚਾਹੀਦੀ ਸੀ। ਉਹਨਾਂ ਦੀਆਂ ACRs ਦੇ ਵਿੱਚ ਦਰਜ ਹੋਣਾ ਚਾਹੀਦਾ ਸੀ ਵੀ ਇਹਨਾਂ ਦਾ ਇਸ ਮਸਲੇ ਦੇ ਵਿੱਚ ਕੀ ਰੋਲ ਰਿਹਾ ਵਾ, ਤਾਂ ਕਿ ਉਹਨਾਂ ਦੀ ਅਗਾਂਹ ਪ੍ਰਮੋਸ਼ਨ ਔਰ ਅਗਾਂਹ ਉਹਨਾਂ ਦੀਆਂ ਜਿਹੜੀਆਂ ਪਦਵੀਆਂ ਵਾ, ਉਹਦੇ ਤੇ ਉਹਨਾਂ ਦਾ ਡਾਇਰੈਕਟ ਅਸਰ ਪੈਂਦਾ। ਇਸ ਤੋਂ ਇਲਾਵਾ ਰਜਿੰਦਰਾ ਹਸਪੀਟਲ ਦੇ ਡਾਕਟਰਸ ਦਾ ਕੀ ਰੋਲ ਰਿਹਾ ਵਾ, ਉਹਦੀ ਵੀ ਇਨਕੁਆਇਰੀ ਜ਼ਰੂਰ ਕਰਨੀ ਬਣਦੀ ਆ, ਔਰ ਜੇ ਕੋਈ ਸਹੀ ਇਨਕੁਆਇਰੀ ਹੋਊਗੀ ਤੇ ਉਹ ਰੋਲ ਵੀ ਜਿਹੜਾ ਵਾ, ਉਹ ਵੀ ਮੇਰੇ ਖਿਆਲ ਸਵਾਲਾਂ ਦੇ ਘੇਰੇ ਚ ਆਉਂਦਾ ਵਾ। ਮੇਰਾ ਖਿਆਲ ਆ ਕਿ ਇਹ ਬਹੁਤ ਸਾਰੇ ਡਾਕਟਰਸ ਜਿਹੜੇ ਨੇ, ਇਹ ਆਮ ਤੌਰ ਤੇ ਦਬਾਅ ਹੇਠ ਆ ਜਾਂਦੇ ਨੇ। ਬੜੇ ਘੱਟ ਲੋਕ ਨੇ ਜਿਹੜੇ ਵਾਕਈ ਪੁਲਿਸ ਪ੍ਰੈਸ਼ਰ ਨੂੰ ਵਿਦਸਟੈਂਡ ਕਰਦੇ ਨੇ ਔਰ ਆਪਣੀ ਕਾਰਗੁਜ਼ਾਰੀ ਜਿਹੜੀ ਆ, ਆਪਣਾ ਕੰਮਕਾਜ ਰੂਲਾਂ ਮੁਤਾਬਿਕ ਕਰਦੇ ਆ। ਇਹਦੇ ਨਾਲ ਨਾਲ ਆਰਮੀ ਅਧਿਕਾਰੀਆਂ ਦਾ ਵੀ ਰੋਲ ਜਿਹੜਾ ਵਾ, ਉਹ ਵੀ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਕੱਲ੍ਹ ਸਾਡੇ ਫੌਜ ਦੇ ਅਫਸਰ ਵੀ ਜਿਹੜੇ ਨੇ, ਉਹ ਵੀ ਕਾਨੂੰਨ ਮੁਤਾਬਕ ਚੱਲਣ ਦੀ ਬਜਾਏ ਉਹ ਵੀ ਕੰਪਰੋਮਾਈਜ਼ ਵੱਲ ਨੂੰ ਤੁਰਦੇ ਆ। ਪੁਰਾਣਾ ਐਗਜ਼ਾਮਪਲ ਹੈ, ਮੈਂ ਅੱਗੇ ਵੀ ਇਹਦੇ ਬਾਰੇ ਦੱਸ ਚੁੱਕਾ ਵਾਂ ਕਿ ਕਿਵੇਂ ਪੁਰਾਣੇ ਕੇਸਾਂ ਦੇ ਵਿੱਚ, ਕਈ ਕੇਸਾਂ ਦੇ ਵਿੱਚ ਆਰਮੀ ਵਾਲਿਆਂ ਨੇ ਬੜਾ ਸੀਰੀਅਸ ਵਿਊ ਲਿਆ। ਇਸ ਕੇਸ ਦੇ ਵਿੱਚ ਵੀ ਆਰਮੀ ਨੂੰ ਬੜਾ ਸੀਰੀਅਸ ਵਿਊ ਲੈਣਾ ਚਾਹੀਦਾ ਸੀ, ਆਰਮੀ ਕਮਾਂਡਰ ਨੂੰ ਸੀਰੀਅਸ ਵਿਊ ਲੈਣਾ ਚਾਹੀਦਾ ਸੀ, ਆਰਮੀ ਹੈੱਡਕੁਆਰਟਰਸ ਨੂੰ ਸੀਰੀਅਸ ਵਿਊ ਲੈਣਾ ਚਾਹੀਦਾ ਸੀ। ਜਿਹੜੀ ਵੀ ਸੰਸਥਾ ਇੰਟੈਲੀਜੈਂਸ ਏਜੰਸੀ ਨਾਲ ਉਹ ਕੰਮ ਕਰਦਾ, ਭਾਵੇਂ ਉਹ RAW ਆ, ਭਾਵੇਂ IB ਆ, ਭਾਵੇਂ ਜਿਹੜੀ ਵੀ ਸੰਸਥਾ ਵਾ ਜਿਹਦੇ ਚ ਕਰਨਲ Bath ਇਸ ਵੇਲੇ ਪੋਸਟਡ ਨੇ, ਉਹਨਾਂ ਨੂੰ ਵੀ ਉਹਨਾਂ ਦੀ ਪੂਰੀ ਮਦਦ ਤੇ ਆਉਣਾ ਚਾਹੀਦਾ ਸੀ। ਉਹਨਾਂ ਨੂੰ ਕਚਹਿਰੀ ਦੇ ਵਿੱਚ ਇੱਕ ਪਾਰਟੀ ਬਣਨਾ ਚਾਹੀਦਾ ਸੀ, ਆਰਮੀ ਨੂੰ ਵੀ ਤੇ ਜਿਹੜੀ ਸੰਸਥਾ 'ਚ ਇਸ ਵੇਲੇ ਕੰਮ ਕਰਦੇ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਪਾਰਟੀ ਬਣ ਕੇ ਠੋਕ ਕੇ ਬਿਆਨ ਦੇਣਾ ਚਾਹੀਦਾ ਸੀ। ਇੱਕ ਪਰਿਵਾਰ ਨੂੰ ਤੁਸੀਂ ਇਕੱਲਾ ਨਹੀਂ ਛੱਡ ਸਕਦੇ ਇਹੋ ਜਿਹੇ ਮਸਲੇ ਦੇ ਵਿੱਚ। ਫਿਰ ਨੌਕਰੀ ਕਰਨ ਦਾ ਕੀ ਫਾਇਦਾ ਜੇ ਪਰਿਵਾਰ ਨੇ ਆਪ ਹੀ ਕੇਸ ਲੜਨਾ ਵਾ? ਮਹਿਕਮੇ ਕਿੱਧਰ ਗਏ ਫਿਰ ਇਸ ਕੇਸ ਦੇ ਵਿੱਚ? ਆਰਮੀ ਮਹਿਕਮੇ ਦਾ ਕੀ ਰੋਲ ਰਿਹਾ? ਸੋ ਮੇਰਾ ਖਿਆਲ ਹੈ ਕਿ ਆਰਮੀ ਦਾ ਵੀ ਇਹਦੇ ਵਿੱਚ, ਆਰਮੀ ਵੀ ਜਿਹੜਾ ਰੋਲ ਉਹਨਾਂ ਨੂੰ ਨਿਭਾਉਣਾ ਚਾਹੀਦਾ ਸੀ ਉਹਨਾਂ ਨੇ ਨਹੀਂ ਨਿਭਾਇਆ। ਇਸ ਤੋਂ ਇਲਾਵਾ ਹਾਈ ਕੋਰਟ ਦੇ ਉੱਤੇ ਬੜੇ ਵੱਡੇ ਸਵਾਲ ਉੱਠਦੇ ਆ। 4 ਮਹੀਨੇ ਬਾਅਦ ਵੀ ਅੱਜ ਹੁਣ ਤੁਸੀਂ CBI ਨੂੰ ਇਨਕੁਆਇਰੀ ਦੇ ਰਹੇ ਜੇ, 4 ਮਹੀਨੇ ਪਹਿਲਾਂ ਕਿਉਂ ਨਹੀਂ ਇਹ CBI ਨੂੰ ਇਨਕੁਆਇਰੀ ਦਿੱਤੀ? ਇੱਕ ਹਾਈ ਕੋਰਟ ਜੱਜ ਤੋਂ ਕੇਸ ਇਹ ਕਿਵੇਂ ਓਵਰਨਾਈਟ ਵਾਪਸ ਲਿਆ ਗਿਆ? ਜਿਹੜਾ ਚੀਫ ਜਸਟਿਸ ਆ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਉੱਠਦੇ ਨੇ। ਸੋ ਇਹ ਸਾਰੇ ਲੋਕ ਜਿਹੜੇ ਨੇ ਇਹ ਇੱਕ ਤਰੀਕੇ ਨਾਲ ਮੈਂ ਨਹੀਂ ਕਹੂੰਗਾ ਗੁਨਾਹਗਾਰ ਨੇ, ਲੇਕਿਨ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ ਇਹਨਾਂ ਨੂੰ ਇਨਸਾਫ ਦੇਣ ਦੀ। ਬੜੇ ਅਫਸੋਸ ਦੀ ਗੱਲ ਹੈ ਕਿ ਇੱਕ ਓਵਰਆਲ ਇੰਸਟੀਟਿਊਸ਼ਨਲ ਫੇਲਿਅਰ ਜਿਹੜਾ ਵਾ ਉਹ ਨਜ਼ਰ ਆ ਰਿਹਾ ਵਾ। ਬਹੁਤ ਸਾਰੇ ਲੋਕ ਮਿਸਿਸ Bath ਜਾਂ ਉਹਨਾਂ ਦੇ ਪਰਿਵਾਰ ਦੀ ਆਲੋਚਨਾ ਕਰ ਰਹੇ ਆ। ਹੋ ਸਕਦਾ ਵਾ ਉਹਨਾਂ ਤੋਂ ਗਲਤ ਬਿਆਨੀ ਹੋਈ ਹੋਵੇ, ਕਿਤੇ ਨਾ ਕਿਤੇ ਵੱਧ ਘੱਟ ਬੋਲਿਆ ਗਿਆ ਹੋਵੇ, ਗੁੱਸੇ ਦੇ ਵਿੱਚ ਬੰਦਾ ਬਹੁਤ ਕੁਝ ਕਹਿ ਦਿੰਦਾ ਵਾ। ਪਰ ਅੱਜ ਉਹਨਾਂ ਨੇ ਜਿਹੜਾ ਜਾਂ 2 ਦਿਨ ਪਹਿਲਾਂ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਕਿ ਮੈਂ ਹੁਣ ਥੱਕ ਚੁੱਕੀ ਹਾਂ, ਬਹੁਤ ਵੱਡੀ ਗੱਲ ਹੈ। ਇੱਕ ਅਫਸਰ, ਇੱਕ ਪਤੀ, ਬਾਪ, ਇੱਕ ਪਤਨੀ, ਬੇਟੇ ਦੀ ਬੇਇੱਜ਼ਤੀ ਸਹਿਣਾ ਕੋਈ ਸੌਖਾ ਗੱਲ ਨਹੀਂ। ਸੋ ਉਹ ਲਗਾਤਾਰ ਲੜਾਈ ਲੜਦੇ ਰਹੇ ਨੇ, ਸ਼ਲਾਘਾਯੋਗ ਨੇ। ਠੀਕ ਹੈ, ਉਹਨਾਂ ਤੋਂ ਵੱਧ ਘੱਟ ਬੋਲਿਆ ਗਿਆ ਹੋਊਗਾ, ਲੇਕਿਨ ਫਿਰ ਵੀ ਉਹਨਾਂ ਨੇ ਬਹੁਤ ਅੱਛਾ ਤਰੀਕੇ ਨਾਲ ਲੜਾਈ ਲੜੀ ਆ, ਤਦ ਹੀ ਇਹ ਲੜਾਈ ਇੱਥੋਂ ਤੱਕ ਪਹੁੰਚੀ ਆ। ਸਜ਼ਾ ਹੋਵੇ ਨਾ ਹੋਵੇ, ਪਰ ਐਟਲੀਸਟ ਇੱਕ ਸਿਸਟਮ ਨੂੰ ਪਤਾ ਲੱਗ ਗਿਆ ਕਿ ਤੁਸੀਂ ਇਹ ਤੇ ਮਿੱਟੀ ਨਹੀਂ ਪਾ ਸਕਦੇ, ਜੋ ਸਜ਼ਾ ਬਣਦੀ ਉਹ ਦੇਣੀ ਪਊਗੀ ਔਰ ਦੇਣੀ ਚਾਹੀਦੀ ਵੀ ਹੈ। ਸੋ ਮੇਰਾ ਖਿਆਲ ਆ ਕਿ ਇੱਕ ਸਾਈਡ ਤੇ ਇੰਸਟੀਟਿਊਸ਼ਨਲ ਫੇਲਿਅਰ, ਇੱਕ ਇੰਸਟੀਟਿਊਸ਼ਨ ਦਾ ਨਹੀਂ, ਤਿੰਨ ਚਾਰ ਇੰਸਟੀਟਿਊਸ਼ਨ ਦਾ ਫੇਲਿਅਰ ਆ, ਦੂਜੇ ਪਾਸੇ ਇੱਕ ਇੰਡੀਵਿਜੂਅਲ ਟ੍ਰਾਇੰਫ ਆ, ਇੰਡੀਵਿਜੂਅਲ ਦੀ ਜਿੱਤ ਆ, ਜਿਹੜੇ ਲਗਾਤਾਰ ਲੜਾਈ ਲੜ ਰਹੇ ਨੇ। ਦੇਖਦੇ ਆ ਕਿ ਇਹ ਮਸਲਾ ਜਿਹੜਾ ਵਾ ਅਖੀਰ ਕੀ ਇਹਦਾ ਕੀ ਨਤੀਜਾ ਹੋਊਗਾ। ਔਰ ਮੇਰਾ ਖਿਆਲ ਹੈ, ਮੈਨੂੰ ਲੱਗਦਾ ਵਾ ਕਿ ਇਹਦੇ ਬਾਰੇ ਆਪਾਂ ਨੂੰ ਦੁਬਾਰਾ ਵੀ ਗੱਲ ਕਰਨੀ ਪਵੇਗੀ ਔਰ ਗੱਲ ਕਰਾਂਗੇ ਆਪਾਂ, ਕਿਉਂਕਿ rule of law must prevail. Rule of law is not only for the best of times, rule of law is even for the worst of times. ਇਹ ਮੇਰਾ ਮੰਨਣਾ ਵਾ।